ਟਾਮਣ ਜਿਹੜੇ ਟੂਣੇ ਟਪਾਉਣੇ ਇਤਿਆਦਿ ਲੋਕ ਕਰਦੇ ਆ ਨਾ, ਬੜੇ ਜੰਤਰ ਮੰਤਰ ਤੰਤਰ ਬੜਾ ਕੁਝ ਕਰਦੇ ਆ। ਰਸਤਿਆਂ ਦੇ ਵਿੱਚ ਆਪਾਂ ਵੇਖੇ ਕਈਆਂ ਨੇ ਡੌਲਿਆਂ ਦੇ ਨਾਲ ਬੱਧੇ ਹੁੰਦੇ ਆ, ਰਸਤਿਆਂ ਦੇ ਵਿੱਚ ਬੌਕਰਾਂ ਖਿਲਾਰੀਆਂ ਹੁੰਦੀਆਂ, ਕੋਈ ਨਾਰੀਅਲ ਨਾਰੀਅਲ ਕਰਾ ਦਿੰਦਾ ਹੈ, ਕਈਆਂ ਨੇ ਨਹਿਰਾਂ ਦੀਆਂ ਨਹਿਰਾਂ ਭਰੀਆਂ ਹੁੰਦੀਆਂ, ਬੜਾ ਕੁਝ ਕਰਦੇ ਆ। ਉਹ ਲਿਖ ਕੇ ਦੇ ਦਿੰਦੇ। ਇੱਕ ਹੁੰਦਾ ਹੈ ਜੰਤਰ ਤੇ ਇੱਕ ਮੰਤਰ ਤੇ ਇੱਕ ਤੰਤਰ, ਇਹ ਤਿੰਨ ਤਰ੍ਹਾਂ ਦੇ ਹੁੰਦੇ ਆ। ਜੰਤਰ ਕਿ ਜਿਹੜੀ ਅੱਖਾਂ ਦੇ ਸਾਹਮਣੇ ਐਸੀ ਚੀਜ਼ ਕਰਕੇ ਦੇ ਦਿੰਦੇ, ਉਸ ਨੂੰ ਚਲਾ ਦੇਣੇ ਆ। ਇੱਕ ਹੁੰਦਾ ਹੈ ਤੰਤਰ ਔਰ ਇੱਕ ਹੁੰਦਾ ਹੈ ਮੰਤਰ, ਜਿਹੜੇ ਮੰਤਰ ਇਤਿਆਦਿ ਪੜ੍ਹਦੇ ਆ ਕਿ ਅਸੀਂ ਇਹਦੇ ਉੱਪਰ ਫੂਕ ਮਾਰੀ ਆਹ ਕਰਕੇ ਤੁਹਾਨੂੰ ਦੇ ਦਾਂਗੇ, ਐਵੇਂ ਕਰ ਦਾਂਗੇ। ਇੱਕ ਹੈ ਤੰਤਰ, ਲਿਖ ਕੇ ਦੇ ਦਿੰਦੇ ਆ ਤੇ ਉਹ ਫਿਰ ਉਹ ਤਵੀਤ ਦੇ ਵਿੱਚ ਜਾਂ ਕਈਆਂ ਚੀਜ਼ਾਂ ਦੇ ਵਿੱਚ, ਕਈਆਂ ਨੇ ਗਲ 'ਚ ਪਾਏ ਹੁੰਦੇ ਆ ਤੇ ਕਈਆਂ ਨੇ ਡੌਲਿਆਂ ਤੇ ਬੱਧੇ ਹੁੰਦੇ ਆ। ਕਈ ਅੱਜ ਕੱਲ੍ਹ ਲੱਤਾਂ ਨੂੰ ਵੀ ਬੰਨੀ ਫਿਰਦੇ ਸਾਡੇ ਜਵਾਕ, ਇਹ ਵੀ ਬੜਾ ਮਾੜਾ ਕਾਰਜ ਅੱਜ ਕੱਲ੍ਹ ਚੱਲ ਰਿਹਾ। ਉਹ ਕਾਲੇ ਜਿਹੇ ਧਾਗੇ ਬੱਧੇ ਹੁੰਦੇ ਲੱਤਾਂ ਨੂੰ। ਇਹ ਵੀ ਇੱਕ ਸਾਈਕੋਲੋਜੀ ਇਫੈਕਟ ਵੀ ਫਿਰ ਬੰਦੇ ਤੇ ਪੈ ਜਾਂਦਾ ਆ। ਕਿਤੇ ਰੱਬ ਨਾ ਕਰੇ ਉਹ ਕਿਸੇ ਬੱਚੇ ਦਾ ਕਿਤੇ ਕੋਈ ਧਾਗਾ ਟੁੱਟ ਜੇ ਨਾ, ਤੇ ਉਧਰੋਂ ਬੱਚਾ ਹੋ ਜੇ ਬਿਮਾਰ, ਤੇ ਉਹ ਸੋਚਦਾ ਕਿ ਲੈ ਖਰੇ। ਕਈਆਂ ਨੇ ਤੇ ਵੈਸੇ ਸ਼ੌਂਕ ਨੂੰ ਵੀ ਬੱਧੇ ਹੁੰਦੇ ਆ, ਤੇ ਕਈ ਕਰ ਕਰਾ ਕੇ ਵੀ ਬੰਨ੍ਹਦੇ ਆ। ਉਹ ਬੰਦਾ ਸੋਚਦਾ ਕਿ ਸ਼ਾਇਦ ਇਹ ਧਾਗਾ ਟੁੱਟ ਗਿਆ ਤੇ ਮੈਂ ਤਾਂ ਬਿਮਾਰ ਹੋ ਗਿਆ। ਉਹ ਕੋਈ ਵੀਰ ਸੁਣਾ ਰਿਹਾ ਸੀ ਇਹੀ ਗਾਥਾ, ਕਹਿੰਦਾ ਕੋਈ ਬੱਚੀ ਤੇ ਉਹ ਪੜ੍ਹਾਈ ਕਰੇ, ਉਹਨੇ ਧਾਗਾ ਬੱਧਾ ਤੇ ਮੈਂ ਉਹਨੂੰ ਪੁੱਛ ਲਿਆ, ਪੁੱਤ ਇਹ ਕਿਉਂ ਬੱਧਾ? ਤੇ ਉਹ ਕਹਿਣ ਲੱਗੀ ਕਿ ਵੈਸੇ ਹੀ ਬੰਨ੍ਹ ਲਿਆ ਵੀਰ ਜੀ, ਮੇਰੇ ਭਰਾ ਨੇ ਵੀ ਬੱਧਾ। ਮੈਂ ਕਿਹਾ ਪੁੱਤ ਤੂੰ ਕੀ ਬਣਨਾ? ਕਹਿੰਦੀ ਮੈਂ ਡਾਕਟਰ ਬਣਨਾ। ਤੇ ਕਹਿੰਦੀ ਜੇ ਤੂੰ ਡਾਕਟਰ ਬਣਨਾ ਤੇ ਫਿਰ ਇਹ ਧਾਗਾ ਕੁਛ ਕਰਦਾ ਆ? ਨਹੀਂ, ਕੁਛ ਨਹੀਂ ਕਰਦਾ। ਉਹਨੂੰ ਪ੍ਰੇਮ ਦੇ ਨਾਲ ਸਮਝਾਇਆ ਤੇ ਕਹਿੰਦੇ ਪੁੱਤ ਇਹਨੂੰ ਲਾਹ ਦਿਓ, ਜੇ ਕੱਲ੍ਹ ਨੂੰ ਇਹ ਮੰਨ ਲਓ ਟੁੱਟਾ ਤੇ ਉਧਰੋਂ ਤੁਸੀਂ ਕਿਤੇ ਬਿਮਾਰ ਵੀ ਹੋਏ ਤੇ ਮਨ ਦੇ ਵਿੱਚ ਇਹ ਹੋਣਾ ਖਰੇ ਜੇ ਟੁੱਟ ਗਿਆ ਤੇ ਮੈਂ ਬਿਮਾਰ ਹੋ ਗਿਆ। ਅੱਜ ਕੱਲ੍ਹ ਬੰਨ੍ਹਦੇ ਆ, ਬੜਾ ਪੁੱਠੇ ਜਿਹੇ ਰਿਵਾਜ ਕਈ ਤਰ੍ਹਾਂ ਦੇ ਚੱਲੇ ਆ। ਪਰ ਮਹਾਰਾਜ ਕਹਿੰਦੇ ਇਹਨਾਂ ਜੰਤਰਾਂ ਮੰਤਰਾਂ ਤੰਤਰਾਂ ਤੋਂ ਸਭ ਤੋਂ ਉੱਪਰ ਇੱਕ ਹੋਰ ਵੀ ਹੈ ਮੰਤਰ। ਗੁਰਸਿੱਖ ਨੂੰ ਮਹਾਰਾਜ ਨੇ ਜਿਹੜਾ ਦਿੱਤਾ ਹੈ ਉਹ ਹੈ ਮੂਲ ਮੰਤਰ। ਮੂਲ ਮੰਤਰ ਦਾ ਜਾਪ ਕਰੋ, ਕੋਈ ਵੀ ਜੰਤਰ ਮੰਤਰ ਤੰਤਰ ਟੂਣੇ ਟਾਮਣ ਟਪਾਕੇ ਕੁਛ ਵੀ ਫਿਰ ਅਸਰ ਨਹੀਂ ਕਰਦੇ। ਜਿਹਦੀ ਰਸਨਾ ਤੇ ਮੂਲ ਮੰਤਰ ਦਾ ਵਾਸਾ ਹੈ, ਇਹ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸਾਨੂੰ ਦਿੱਤਾ। ਸਾਰਿਆਂ ਮੰਤਰਾਂ ਦਾ ਮਹਾ ਮੰਤਰ, ਮੂਲ ਮੰਤਰ। ਜਿੰਨੀਆਂ ਮਰਜ਼ੀ ਸ਼ਕਤੀਆਂ ਆ ਜਾਣ, ਕੋਈ ਵੀ ਇਸ ਤੇ ਅਸਰ ਨਹੀਂ ਕਰ ਸਕਦੀਆਂ। ਦੁਬਈ ਦੇ ਵਿੱਚ ਇੱਕ ਕੋਈ ਸੇਠ ਰਹਿੰਦਾ ਸੀ ਤੇ ਉਹਨੂੰ ਵੇਖ ਕੇ ਤੇ ਦੂਜੇ ਲੋਕ ਬੜੇ ਸਾੜਾ ਕਰਦੇ, ਉਹ ਕਹਿੰਦੇ ਇਹਦੇ ਉੱਪਰ ਆਪਾਂ ਕੋਈ ਕਰਵਾ ਦਈਏ, ਇਹਦੀਆਂ ਗੱਡੀਆਂ ਬੜੀਆਂ ਚੱਲਣ ਲੱਗ ਪਈਆਂ, ਦਿਨ ਬ ਦਿਨ ਹੀ ਇਹਦੀ ਚੜ੍ਹਾਈ ਹੁੰਦੀ ਜਾ ਰਹੀ ਆ। ਉਹਨਾਂ ਕਰਾਉਣ ਦਾ ਜੰਤਰ ਕੀਤਾ ਬੜਾ, ਕਦੇ ਕਿਸੇ ਕੋਲ ਜਾਣ, ਕਦੇ ਕਿਸੇ ਕੋਲ ਜਾਣ। ਉਹ ਜਿਹਦੇ ਕੋਲ ਗਏ ਉਹ ਆਂਦਾ ਥੋੜਾ ਸਮਾਂ ਰੁਕ ਜਾਓ, ਇਹਦਾ ਸਾਰਾ ਕੁਝ ਬਰਬਾਦ ਹੋ ਜਾਣਾ, ਖਤਮ ਹੋ ਜਾਣਾ। ਜਿਹੜਾ ਕਹਿੰਦਾ ਸੀ ਜਦੋਂ ਜਿਹਨੇ ਕਰਵਾਇਆ ਉਹ ਜਾ ਕੇ ਕਹਿੰਦਾ ਬਰਬਾਦ ਕੀ ਹੋਣਾ ਸੀ, ਅੱਜ ਤੇ ਉਹਨਾਂ ਭਾਈ ਦੋ ਗੱਡੀਆਂ ਹੋਰ ਨਵੀਆਂ ਪਾ ਲਈਆਂ, ਮੇਰਾ ਤੇ ਮੂੰਹ ਮਿੱਠਾ ਕਰਵਾਉਣ ਆਏ ਤੇ ਮੇਰਾ ਤੇ ਚਿੱਤ ਨਹੀਂ ਸੀ ਕਰਦਾ ਕਿ ਮੈਂ ਇਹਨਾਂ ਦਾ ਮਿੱਠਾ ਖਾਵਾਂ। ਐਸੇ ਬੰਦੇ ਵੀ ਹੁੰਦੇ ਆ। ਉਹ ਕਹਿੰਦਾ ਕੋਈ ਨਹੀਂ, ਹੋਰ ਸਮਾਂ ਥੋੜਾ ਕੱਢੋ, ਹੋ ਜਾਏਗਾ। ਫੇਰ ਕਰਦਾ, ਉਹ ਫੇਰ ਕਰਦਾ। ਕੁਝ ਸਮਾਂ ਬਤੀਤਿਆ ਉਹਨਾਂ ਦੇ ਗਹਿ ਦੇ ਵਿੱਚ ਗਿਆ, ਕਹਿੰਦਾ ਭਾਈ ਸਾਰਾ ਕੁਝ ਸੁੱਖ ਸਾਂਦ ਆ ਜਿਨ੍ਹਾਂ ਨੂੰ ਕੀਤਾ ਸੀ। ਉਹ ਕਹਿੰਦਾ ਠੀਕ ਆ, ਕੋਈ ਗੱਲਬਾਤ ਨਹੀਂ, ਪਰਿਵਾਰ ਕਹਿੰਦਾ ਠੀਕ ਆ, ਕਾਰੋਬਾਰ ਕਿਤਨਾ? ਕਹਿੰਦਾ ਚੜ੍ਹਦੀ ਕਲਾ। ਕਹਿੰਦਾ ਹੋਰ ਸੁਣਾਓ। ਕਹਿੰਦਾ ਕੱਲ੍ਹ ਨੂੰ 5 ਗੱਡੀਆਂ ਹੋਰ ਨਵੀਆਂ ਆ ਰਹੀਆਂ ਆਪਣੀਆਂ। ਉਹ ਫੇਰ ਵਿਚਾਰਾ ਕਹਿੰਦਾ ਇਹ ਤੇ ਕੰਮ ਖਰਾਬ ਹੋ ਗਿਆ, ਮੈਂ ਤੇ ਕਰਵਾਇਆ ਕੁਛ ਸੀ ਤੇ ਪਤਾ ਪੁੱਛਣ ਕੁਛ ਲੈਣ ਆਇਆ ਤੇ ਡੱਬਾ ਸਰਦਾਰ ਜੀ ਲੈ ਆਏ ਗੁਰੂ ਕੇ ਪਿਆਰੇ ਗੁਰਸਿੱਖ। ਕਹਿੰਦਾ ਲਓ ਜੀ ਮੂੰਹ ਮਿੱਠਾ ਕਰੋ। ਕਹਿੰਦਾ ਨਹੀਂ, ਮੈਨੂੰ ਸ਼ੂਗਰ ਆ, ਮੈਂ ਨਹੀਂ ਖਾਂਦਾ, ਰਹਿਣ ਦੋ, ਕੋਈ ਗੱਲ ਨਹੀਂ, ਸੜਿਆ ਅੰਦਰੋਂ ਬਾਤ ਕੋਈ ਆ। ਤੇ ਕਹਿੰਦਾ ਮੈਂ ਮਿੱਠਾ ਨਹੀਂ ਖਾਣਾ, ਮੈਨੂੰ ਬੰਦ ਕੀਤਾ। ਉਹ ਤੋਂ ਰਿਹਾ ਨਾ ਗਿਆ, ਕੋਈ ਬਾਤ ਚੱਲ ਪਈ। ਕਹਿੰਦਾ ਸਰਦਾਰ ਜੀ ਮੈਂ ਤੁਹਾਡਾ ਦੋਖੀ, ਜਦੋਂ ਪਰਮੇਸ਼ਰ ਨੇ ਬਾਤ ਬਣਾਉਣੀ ਹੋਵੇ। ਕਹਿੰਦਾ ਕਿਉਂ? ਕਹਿੰਦਾ ਮੈਂ ਤੇ ਤੁਹਾਡਾ ਮਾੜਾ ਸੋਚਦਾ ਰਿਹਾ, ਮੈਂ ਬੜੇ ਜੰਤਰ ਮੰਤਰ ਤੁੰਤਰ ਕਰਵਾਏ ਤੇ ਕਹਿੰਦਾ ਤੁਹਾਡੇ ਤੇ ਅਸਰ ਹੀ ਕੋਈ ਨਹੀਂ ਹੋਇਆ, ਇਹ ਕਾਰਨ ਕੀ ਬਣਿਆ? ਉਹਨੂੰ ਵੀ ਨਾਲ ਲੈ ਆਇਆ ਜਿਹੜਾ ਕਰਕੇ ਦਿੰਦਾ ਸੀ, ਉਹਨੂੰ ਵੀ ਨਾਲ ਹੀ ਲੈ ਆਇਆ। ਉਹਨੇ ਪੁੱਛ ਲਿਆ, ਕਹਿੰਦਾ ਇਹ ਗੱਲ ਗਮ ਨਹੀਂ ਬਣਨਾ, ਇਹਨਾਂ ਦੇ ਕੋਲ ਕੋਈ ਵੱਡਾ ਮੰਤਰ ਆ ਜਿਹੜਾ ਮੇਰੇ ਮੰਤਰ ਕੰਮ ਨਹੀਂ ਕਰ ਰਹੇ, ਇਹਨਾਂ ਦੇ ਕੋਲ ਮੇਰੇ ਤੋਂ ਵੀ ਕੋਈ ਵੱਡਾ ਮੰਤਰ ਆ, ਸਰਦਾਰ ਜੀ ਦੱਸੋ। ਕਹਿੰਦਾ ਪਹਿਲਾਂ ਬਰਫੀ ਖਾਓਗੇ? ਕਹਿੰਦਾ ਖਾ ਲਓ ਇਹਨੂੰ, ਕੋਈ ਤੁਹਾਨੂੰ ਸ਼ੂਗਰ ਨਹੀਂ, ਇਹਨੂੰ ਖਾ ਲਓ। ਭਲਾ ਹੀ ਆ। ਤੇ ਕਹਿੰਦਾ ਉਹਨਾਂ ਛਕ ਲਈ। ਤੇ ਫਿਰ ਕਹਿੰਦਾ ਦੱਸੋ ਮੰਤਰ। ਕਹਿੰਦਾ ਬਹਿ ਜਾਓ ਪ੍ਰੇਮ ਦੇ ਨਾਲ। ਕਹਿੰਦੇ ਅਸੀਂ ਗੁਰੂ ਨਾਨਕ ਦੇ ਸਿੱਖ, ਤੇ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਕਿਸੇ ਪਾਸੇ ਵੀ ਕਿਤੇ ਨਹੀਂ ਜਾਣਾ, ਤੇ ਸਾਨੂੰ ਮਹਾਰਾਜ ਨੇ ਮੰਤਰ ਦਿੱਤਾ, ਮਹਾ ਮੰਤਰ, ਮੂਲ ਮੰਤਰ। ਕਹਿੰਦੇ ਅਸੀਂ ਉਹਦਾ ਜਾਪ ਜਪਦੇ ਹਾਂ, ਸਦੈਵ ਹੀ ਦਿਨ ਰਾਤ ਉੱਠ ਪਈਏ, ਪਹਿਲਾਂ ਮੰਜੇ ਤੇ ਵੀ ਸ਼ੁਕਰਾਨਾ ਕਰਦੇ ਹਾਂ ਮੂਲ ਮੰਤਰ, ਨਹਾਉਂਦਿਆਂ ਵੀ ਮੂਲ ਮੰਤਰ, ਫੇਰ ਆਏ ਤੇ ਫੇਰ ਮੂਲ ਮੰਤਰ, ਸਦੈਵ ਹੀ ਜਾਪ ਹੀ ਚੱਲਦਾ, ਇਹ ਆ ਮਹਾ ਮੰਤਰ।
ਉਹ ਕਰਨ ਵਾਲਾ ਵੀ ਹੱਥ ਜੋੜ ਗਿਆ, ਕਹਿੰਦਾ ਮੈਨੂੰ ਮਾਫ ਕਰ ਦਿਓ, ਸਾਡੇ ਤੋਂ ਗਲਤੀ ਹੋ ਗਈ ਆ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ, ਉਹਦੇ ਅੱਗੇ ਕੋਈ ਨਹੀਂ ਟਿਕ ਸਕਦਾ। ਆਪਾਂ ਵੀ ਮਹਾਰਾਜ ਨੂੰ ਜੋਦੜੀ ਕਰੀਏ, ਸਤਿਗੁਰੂ ਜੀ ਕਿਰਪਾ ਕਰੋ, ਇਹ ਮੰਤਰ ਸਾਡੀ ਰਸਨਾ ਤੇ ਵੀ ਵਸ ਜਾਵੇ। ਕਿਸੇ ਦਾ ਮਾੜਾ ਨਾ ਸੋਚੀਏ, ਸਾਰਿਆਂ ਦਾ ਹੀ ਭਲਾ ਕਰੀਏ। ਆਓ ਸਾਰੀ ਸੰਗਤ ਲਵਾਈਏ ਹਾਜ਼ਰੀ, ਕਰੋ ਜੀ ਉਚਾਰਨ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਿ।